ਲਓ ਜੀ ਬਾਈ ਜੀ, Longowal Bakra Mandi 'ਚ ਖੜਿਆਂਗੇ। ਤਿੰਨ ਤੇਰਾਂ ਤੇ ਛੱਬੀ ਤਰੀਕ ਦੀ ਹੁੰਦੀ ਹੈ ਬਾਈ ਜੀ, ਪਹੁੰਚੋ ਜ਼ਰੂਰ ਕਰੋ। ਤੇ ਬਾਈ ਜੀ ਆਇਆ ਬਾਈ ਜੀ ਚੰਗੀਆਂ ਬੱਕਰੀਆਂ ਲੈ ਕੇ ਨਾ। ਜਿਹੜੇ ਮੇਰੇ ਵੀਰ ਵਧੀਆ ਬੱਕਰੀਆਂ ਲੱਭ ਰਹੇ ਨੇ, ਉਹ ਬਾਈ ਦਾ ਸੰਪਰਕ ਕਰ ਸਕਦਾ ਨਾ। ਦਿਖਾਉਣਾ ਕਿ ਬਾਈ ਦੇ ਬੱਕਰੀਆਂ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਜੱਸੂ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਠੀਕ ਠਾਕ? ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਚੱਲ ਰਿਹਾ ਬਸ ਬਈ।
ਠੀਕ ਹੈ ਜੀ।
ਹੂੰ।
ਕਿੰਨੇ ਕੁਝ ਲੈ ਕੇ ਆਏ ਆਪਾਂ?
ਆਪਾਂ ਅੱਜ ਚਾਰ ਬੱਕਰੀਆਂ ਲੈ ਕੇ ਆਏਗੇ ਤੇ ਤਿੰਨ ਛੱਤਰੇ ਨੇਗੇ।
ਹਾਂਜੀ, ਸੱਤਰੇ ਨੇ। ਲੈ ਵੀ ਚਾਰ ਬੱਕਰੀਆਂ ਤੇ ਤਿੰਨ ਸੱਤਰੇ ਨੇ ਨਾ।
ਹੂੰ। ਹਾਂ,
ਦਿਖਾ ਬਈ ਆਹ ਬੱਕਰੀ ਦਿਖਾ ਪਹਿਲਾਂ ਬਈ। ਬਾਈ ਇੱਧਰ ਹੋਈ ਮਾੜਾ ਜਿਹਾ। ਹਾਂ ਲੈ ਵੀ ਆਹ ਦੇਖੋ ਬਈ ਬੱਕਰੀ, ਚੰਗੀ ਬੱਕਰੀ ਆ ਬਾਈ। ਸੂਣ ਵਾਲੀ ਕਦੋਂ ਆ ਬਾਈ ਇਹ?
ਇਹ ਬਸ ਆਈ ਬਾਈ ਹਫ਼ਤਾ ਤੱਕ ਲਊਗੀ।
ਲੈ ਵੀ ਹਫਤੇ ਦੇ ਅੰਦਰ ਅੰਦਰ ਸੂ ਪੂਗੀ ਇਹ ਹਨਾ। ਜਦੋਂ ਤੱਕ ਤੁਹਾਡੇ ਤੱਕ ਵੀਡੀਓ ਪਹੁੰਚੂ ਮਤਲਬ ਉਦੋਂ ਤੱਕ ਤਾਂ ਸੂ ਪੂਗੀ ਇਹ।
ਹਾਂਜੀ ਹਾਂ, ਜਿਹਨੂੰ ਵੀਡੀਓ ਨੂੰ ਆਉਣਾ ਉਹਨੂੰ ਸੂਪੂਗੀ।
ਹਾਂ ਲੈ ਵੀ ਦੇਖ, ਚੰਗੀ ਬੱਕਰੀ ਆ।
ਚੰਗੀ ਬੱਕਰੀ ਆ ਵੀਰੇ, ਪਿਛਲੇ ਸੂਏ ਤਿੰਨ ਬੱਚੇ ਦਿੱਤੇ ਨੇ ਐ।
ਤਿੰਨ ਬੱਚੇ।
ਬਾਕੀ ਦੇਖੋ ਹੁਣ ਟਕਿਆ ਢੋਲਾ ਨਾ, ਕਿਆ ਪਤਾ ਲੱਗਦਾ।
ਲੈ ਵੀ ਪਿਛਲੇ ਸੂਏ ਤਿੰਨ ਬੱਚੇ ਸੀਗੇ।
ਦੁੱਧ ਨੂੰ ਚੰਗੀ ਹੈ ਵੀਰੇ ਬੱਕਰੀ।
ਠੀਕ ਆ।
ਹਾਂ,
ਕਿੰਨੇ ਸੂਏ ਲੈ ਲਏ ਬਈ ਇਹ ਤੋਂ?
ਇਹ ਤਾਂ ਇੱਕ ਸੂਏ ਹੀ ਲੈ ਜਾ ਬਈ ਆਪਾਂ।
ਲੈ ਵੀ ਇੱਕ ਸੂਆ ਲਿਆਇਆ ਸੀ, ਦੂਜਾ ਸੂਆ ਹੈਗਾ।
ਹਾਂ,
ਅੱਠ ਦੰਦ ਹੋਣੀ ਮੈਨੂੰ ਲੱਗਦਾ ਨਾ, ਅੱਠ ਦੰਦ ਆ ਬਈ ਹਨਾ।
ਅੱਠ ਦੰਦ ਹੋਊਗੀ ਬਈ।
ਕੀ ਮੰਗਿਆ ਬਈ ਇਹਦਾ?
ਪੈਂਤੀ ਹਜ਼ਾਰ ਹੈ ਵੀਰੇ,
ਇਹ ਵੀ ਪੈਂਤੀ ਹਜ਼ਾਰ ਰੁਪਏ ਮੰਗਿਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਨਾ।
ਮੌਕੇ ਤੇ ਹੋ ਜਾਊਗਾ ਵੀਰੇ।
ਲੈ ਵੀ ਘਰ ਦੇ ਪਰਾਂ ਬਾਈ, ਛੋਟੀ ਹਾਈਟ ਦੀ ਆ ਬਾਈ, ਪੈਂਤੀ ਛੱਤੀ ਇੰਚ ਦੀ ਹੈਗੀ। ਚੱਲ ਲੈ ਵੀ ਕਾ ਆ ਗਈ, ਇਹ ਵੀ ਓਡੀ ਕ ਬੱਕਰੀ ਹੈਗੀ। ਕਰੀ ਬਾਈ ਅੱਗੇ ਫੇਸ ਕੁਆਲਿਟੀ ਦਿਖਾ ਦੇ ਬੱਬੂ ਸਮਾਰ ਕੇ। ਲੈ ਵੀ ਦੇਖ ਸਕਦੇ ਹੋ ਇਹ ਬਾਈ ਬੱਕਰੀ,
ਇਹ ਬਈ ਹਜੇ ਲੈ ਜੂ ਮਹੀਨਾ।
ਇਹ ਲਊ ਮਹੀਨਾ।
ਹਾਂ, ਮਹੀਨਾ ਲੈ ਜੂਗੀ।
ਲੈ ਵੀ ਇਹ ਮਹੀਨਾ ਕ ਲਊਗੀ ਇਹ।
ਚਾਰ ਮਹੀਨਿਆਂ ਦੀ ਗੱਭਣ, ਚਾਰ ਤੋਂ ਉੱਪਰ ਹੀ ਹੋ ਸਕਦੀ ਹੈ।
ਚਾਰ ਤੋਂ ਉੱਪਰ ਹੁੰਦੀ ਬਾਈ ਗੱਭਣ ਆ ਗਈ।
ਹੂੰ।
ਕਿੰਨੇ ਸੂਏ ਆ ਇਹ?
ਇਹ ਹੋਊਗੀ ਬਈ ਤੀਜੇ ਸੂਏ।
ਤੀਜੇ ਸੂਏ।
ਹਾਂ, ਤੀਜੇ ਹੋ ਹਜੇ ਚੌਥੇ, ਬਸ ਇੱਥੇ ਹੀ ਹੈ।
ਲੈ ਵੀ ਤੀਜੇ ਸੂਏ ਆ। ਕੀ ਮੰਗਿਆ ਬਾਈ ਇਹਦਾ?
ਇਹਦਾ ਵੀ ਵੀਰੇ ਪੈਂਤੀ ਹਜ਼ਾਰ ਹੈ।
ਲੈ ਵੀ ਇਹਦਾ ਵੀ ਪੈਂਤੀ ਹਜ਼ਾਰ ਰੁਪਈਆ।
ਹਾਂਜੀ,
ਬਾਕੀ ਮਾਨ ਤਾਨ ਬਾਈ ਹੋ ਜਾਊ ਮੌਕੇ ਤੇ, ਦੇਖ ਸਕਦੇ ਹੋ।
ਹੋ ਜਾਊਗਾ ਵੀਰੇ, ਮੌਕੇ ਤੇ ਕਰਦਾ ਮਨ ਤਾਂ।
ਹੋਰ ਦਿਖਾਓ ਬਾਈ ਬੱਕਰੀ।
ਇੱਕ ਬੱਕਰੀ ਆ ਸੀ ਬਈ,
ਲੈ ਵੀ ਸੰਪਰਕ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਦੇਵਾਂਗੇ ਆਪਾਂ, ਜਾਂ ਬਾਈ ਤੋਂ ਬੁਲਾ ਦਾਂਗੇ ਨੰਬਰ। ਠੀਕ ਆ ਜੀ। ਜੱਸੂ ਬਾਈ ਦਾ ਨਾਮ।
ਇਹ ਸੂਈ ਹੋਈ ਹੈ ਬਾਈ ਬੱਕਰੀ।
ਬੱਚੇ ਕਿੰਨੇ ਨੇ?
ਇਹਦੇ ਮਗਰ ਦੋ ਬੱਕਰੇ ਆ ਵੀਰੇ, ਬੱਕਰੇ ਆ ਵੀਰੇ ਦੋਨੇ।
ਕੀ ਕੀ ਆ? ਮਤਲਬ ਵੀ ਦੋ ਬੱਕਰੇ ਨੇ ਇਹਦੇ ਮਗਰ, ਦੋ ਬੱਚੇ ਵਾਲੀ ਬੱਕਰੀ ਆ ਬਾਈ, ਸੂਈ ਹੋਈ ਹੈਗੀ, ਦੇਖ ਸਕਦੇ ਹੋ।
ਚੈੱਕ ਕਰ ਲਓ ਬਾਈ, ਥੱਲੋਂ ਦਿਖਾ ਦੇ।
ਇਹ ਕਿੰਨੇ ਸੂਏ ਆ ਬਾਈ?
ਬਸ ਇਹ ਵੀ ਤੀਜੇ ਆ ਬਾਈ, ਇਹ ਨਵੇਂ ਫਰੈਸ਼ ਦੰਦ ਆ ਜਮਾ।
ਲੈ ਤੀਜੇ ਸੂਏ ਬੱਕਰੀ ਆ ਬਾਈ, ਪੈਂਤੀ ਛੱਤੀ ਇੰਚ ਦੀ ਬੱਕਰੀ ਹੈਗੀ।
ਉਹਨਾਂ ਹੀ ਬੱਚੇ ਲਈ ਇਹਦੇ।
ਦੁੱਧ ਵਧੀਆ ਦੇਈ ਜਾਂਦੀ ਆ।
ਦੁੱਧ ਵਧੀਆ ਬਾਈ ਪੂਰੇ, ਬੱਕਰੇ ਐਨ ਵਧੀਆ ਰਜਾਉਂਦੀ ਆ। ਚੋਈ ਦਾ ਆਪਾਂ ਹੈ ਨਹੀਂ ਕੋਈ, ਆਪਾਂ ਬੱਚੇ ਰਜਾ ਆਂਦੀ ਆ, ਰਾਤ ਚੰਗਾਈ ਹੈਗੀ, ਤੜਕੇ ਵੀ ਕੁਛ ਚੰਗਾਇਆ ਵੀ ਐ ਨਹੀਂ ਵੀ ਰਾਤ ਵੀ ਨਹੀਂ ਆਪਾਂ ਬੱਚਿਆਂ ਨੂੰ ਚੰਗਾਇਆ ਹੈਗਾ।
ਅੱਛਾ, ਬੱਚੇ ਰਜਾ ਦਿੰਦੀ ਆ। ਹਾਂ ਠੀਕ ਆ। ਲੈ ਕੋਈ ਗੱਲ ਨੀ।
ਕਿੱਥੇ ਨੇ ਬੱਚੇ? ਹੂੰ।
ਉਹ
ਉਹ ਵੀਰੇ ਬੱਕਰਾ ਉਹਦੇ ਮਗਰ, ਇੱਕ ਬੱਕਰਾ, ਇੱਕ ਬੱਕਰਾ, ਹਾਂ ਵੱਡਾ ਬੱਕਰਾ ਉਹਦੇ ਮਗਰ।
ਅੱਛਾ, ਉਹਦੇ ਉਹਦੇ ਮਗਰ ਬੱਕਰਾ, ਉਹ ਵੱਡਾ ਬੱਕਰਾ ਹੈਗਾ।
ਤੇ ਗੱਬਣ ਦਾ ਵੀਰੇ ਮੰਨ ਲਾ ਵੀ ਇਹ ਪੰਦਰਾਂ ਕੁ ਦਿਨਾਂ ਦੀ ਆਪਾਂ ਫੰਡਰੀ ਮੈਂ ਨਾ, ਗਰੰਟੀ ਨਹੀਂ ਹੈਗੀ।
ਠੀਕ ਆ। ਗਰੰਟੀ ਨਹੀਂ ਹੈਗੀ ਇਹ, ਫੰਡਰ ਮੰਨ ਕੇ ਚੱਲੋ ਅਸੀਂ, ਗਰੰਟੀ ਕੋਈ ਨਹੀਂ ਹੈਗੀ।
ਹਾਂ, ਮਤਲਬ ਕਿ ਇੱਕ ਤਾਂ ਥਣ ਵੀ ਥੋੜ੍ਹਾ ਜਿਹਾ ਖਰਾਬ ਹੋਇਆ ਹੋਇਆ ਹੈਗਾ ਇਹਦਾ ਥਣ ਖਰਾਬ।
ਠੀਕ ਆ। ਲੈ ਵੀ ਸਾਰਾ ਕੁਝ ਤੁਹਾਨੂੰ ਦੱਸਤਾ ਬਈ ਜੋ ਵੀ ਹੈਗਾ ਨਾ।
ਹੂੰ।
ਮੈਂ ਕਿਹਾ ਨੰਬਰ ਬੋਲ ਦੇ ਬਾਈ ਫਿਰ।
ਆਪਣਾ ਨੰਬਰ ਅਠਾਨਵੇਂ ਸੱਤ ਸੌ ਉਨਾਸੀ ਵੀਰੇ, ਇਕਿਆਸੀ ਸੱਤ ਸੌ ਇਕਹੱਤਰ, ਅਠਾਨਵੇਂ ਸੱਤ ਸੌ ਉਨਾਸੀ ਇਕਿਆਸੀ ਸੱਤ ਸੌ ਇਕਹੱਤਰ।
ਹੂੰ, ਦੁਬਾਰਾ ਫਿਰ ਬੋਲ ਦੇ। ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਨਾ ਚਾਰਾਂ ਬੱਕਰੇ 'ਚ ਕੋਈ ਵੀ ਬੱਕਰੀ ਖਰੀਦਣੀ ਹੋਊਗੀ। ਠੀਕ ਆ ਬਈ, ਧੰਨਵਾਦ ਬਾਈ ਜੀ।
ਠੀਕ ਆ ਵੀਰੇ, ਓਕੇ, thank you ਵੀਰੇ।
ਆਜੋ ਅੱਗੇ ਚੱਲਦੇ ਹਾਂ। ਲੈ ਵੀ ਬੱਕਰਾ ਦਿਖਾਉਣਾ ਤੁਹਾਨੂੰ ਤੇ ਗੱਲਬਾਤ ਕਰਦਾ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਨਾਗਰੇ ਤੋਂ ਵੀਰੇ।
ਲੈ ਵੀ ਨਾਗਰੇ ਤੋਂ ਆਏ ਨੇ ਬਾਈ, ਦੇਖ ਸਕਦੇ ਹੋ ਖੱਸੀ ਬੱਕਰਾ ਲੈ ਕੇ ਆਏ ਨੇ। ਕਿੰਨੀ ਹਾਈਟ ਹੈ ਵੀਰੇ ਦੀ?
ਦੇਖ ਲਓ ਵੀਰੇ ਕਿੰਨੀ।
ਲੈ ਵੀ ਚੁਤਾਲੀ ਪੰਤਾਲੀ ਹਾਈਟ ਹੋਊਗੀ ਨਾ, ਪਲੱਸ ਹੋ ਸਕਦੀ ਆ ਕਿ ਦੇਖ ਸਕਦੇ ਹੋ ਮੇਰੇ ਬਾਈ ਜੀ, ਇੱਥੇ ਤੱਕ ਆਉਂਦਾ ਬੱਕਰਾ। ਇਹ 'ਚ weight ਕਿੰਨਾ ਹੋਊਗਾ ਜੀ?
ਇੱਕ ਕੁਆਂਟਲ ਤੋਂ ਵੱਧ ਹੈ ਵੀਰੇ, ਘੱਟ ਨਹੀਂ।
ਇੱਕ ਕੁਆਂਟਲ ਤੋਂ ਵੱਧ। ਠੀਕ ਆ ਜੀ। ਦੰਦ ਪੂਰੇ ਦੰਦ ਆ?
ਪੂਰੇ ਦੰਦ ਆ ਜੀ। ਹਾਂ ਜੀ।
ਠੀਕ ਆ ਜੀ। ਕਿੰਨੇ ਪਾਲਦੇ ਹੋਗੇ ਬੱਕਰੇ ਘਰੇ?
ਬੱਕਰੇ ਪਾਲਦੇ ਹਾਂ, ਤਿੰਨ ਚਾਰ ਬੱਕਰੇ ਰੱਖਦੇ ਹਾਂ ਅਸੀਂ ਬਸ।
ਤਿੰਨ ਚਾਰ ਆਏ ਬਾਹਰ ਰੱਖਦੇ ਹੋ?
ਹਾਂ, ਸਾਲ ਭਰ ਬਾਅਦ ਕੱਢ ਦਿੰਦੇ ਹਾਂ ਰੱਖ।
ਠੀਕ, ਸਾਲ ਭਰ ਬਾਅਦ ਵੇਚ ਦਿੰਦੇ ਹੋ।
ਹਾਂ ਬਈ, ਬੱਕਰੀ ਨਹੀਂ ਕੋਈ ਰੱਖਦੇ, ਬੱਕਰਾ ਪਸ਼ੂ ਬੱਕਰੇ ਇਸ ਸ਼ੌਂਕ ਆ ਵੀਰੇ, ਸ਼ੌਂਕ ਆ ਆਪਾਂ ਨੂੰ।
ਠੀਕ ਹੈ। ਬੱਕਰੀਆਂ? ਬੱਕਰੀ ਕੋਈ ਨਹੀਂ ਰੱਖਦੇ, ਇਕੱਲੇ ਬੱਕਰੇ ਰੱਖਦੇ ਹੋ? ਕਿਉਂ ਬਾਈ, ਗੱਲ ਕੀ ਆ? ਸ਼ੌਂਕ ਆ। ਠੀਕ ਆ।
ਹਾਂ, ਸ਼ੌਂਕ ਆ ਜੀ।
ਹੋਰ ਕਾਹਦਾ ਕੰਮ ਆ ਨਾਲ ਇਹਦੇ?
ਮੈਂ ਤਾਂ ਮਿਸਤਰੀ ਦਾ ਕੰਮ ਕਰਦਾ, ਚਿਨਾਈ ਦਾ।
ਮਿਸਤਰੀ ਦਾ ਕੰਮ ਕਰਦੇ ਸੀਗੇ।
ਹਾਂ,
ਠੀਕ ਆ, ਨਾਲ ਇਹ ਰੱਖੀ ਜਾਂਦੇ ਹੋ, ਵਧੀਆ ਮੁਨਾਫਾ ਹੋ ਹੋ ਜਾਂਦਾ, ਚੱਲੀ ਜਾਂਦਾ ਵਧੀਆ।
ਨਾ ਇਹ ਰੱਖੀ ਜਾਣਾ। ਹਾਂ, ਵਧੀਆ ਚੱਲੀ ਜਾਂਦਾ ਬਾਈ ਆਪਣਾ। ਹਾਂ, ਵਧੀਆ ਚਲਾਉਂਦੇ ਕੰਮ।
ਠੀਕ ਆ। ਕਿੰਨੇ ਰਹਿ ਗਏ ਬੱਕਰੇ ਹੁਣ?
ਬੱਕਰੇ ਦੋ ਤੜਕੇ ਵਿਕ ਗਏ ਮੇਰੇ, ਇੱਕ ਰਹਿੰਦਾ ਬਸ, ਆਹੀ ਕੱਢਣਾ, ਇੱਕ ਰਹਿ ਗਿਆ।
ਅੱਛਾ, ਇੱਕ ਰਹਿ ਗਿਆ। ਲੈ ਵੀ ਆਹ ਆਹ ਰਹਿ ਗਿਆ ਲਾਸਟ ਬੱਕਰਾ, ਕੁਆਂਟਲ ਤੋਂ ਬਾਹਰ ਹੋਊਗਾ ਬੱਕਰਾ ਹਨਾ।
ਹਾਂ ਹਾਂ ਜੀ,
ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਡੱਬਾ ਬੱਕਰਾ ਹੈਗਾ। ਕੀ ਮੰਗਿਆ ਜੀ ਇਹਦਾ?
ਪਚਵੰਜਾ ਹਜ਼ਾਰ ਮੰਗੇ।
ਇਹ ਵੀ ਪਚਵੰਜਾ ਹਜ਼ਾਰ ਰੁਪਏ ਮੰਗਿਆ ਹੈਗਾ। ਬਾਕੀ ਬਾਈ ਜੀ ਮਾਣ ਤਾਣ ਹੋ ਜੂ ਮੌਕੇ ਤੇ ਨਾ, ਦੇਖ ਸਕਦੇ ਹੋ। ਬਾਕੀ ਬੱਕਰਾ ਬਾਈ ਤੁਹਾਡੇ ਸਾਹਮਣੇ ਆ ਸਾਰਾ ਸਾਰਾ ਕੁਝ। ਠੀਕ ਆ ਵੀਰੇ, ਧੰਨਵਾਦ।